ਦੋਸਤੋ, ਅੱਜ ਇੱਕ ਵਾਰੀ ਫੇਰ ਮੋਬਾਈਲ ਦੇ ਨਾਲ ਸੰਬੰਧਿਤ ਅਤੇ WhatsApp ਦੇ ਨਾਲ ਸੰਬੰਧਿਤ ਇਹ ਮੈਂ ਵੀਡੀਓ ਲੈ ਕੇ ਆਇਆ ਅਤੇ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇੱਕ ਸੁਪਰ ਫਾਸਟ ਲੇਟੈਸਟ ਤਰੀਕਾ ਦੱਸਾਂਗਾ ਅਤੇ ਇਸ ਤਰੀਕੇ ਦੇ ਨਾਲ ਤੁਸੀਂ WhatsApp ਦੇ ਉੱਪਰ ਬਿਨਾਂ ਕਿਸੇ ਦਾ ਨੰਬਰ ਸੇਵ ਕੀਤਿਆਂ ਉਸ ਦੇ ਨਾਲ ਚੈਟ ਕਰ ਸਕਦੇ ਹੋ, ਉਸ ਨੂੰ ਮੈਸੇਜ ਭੇਜ ਸਕਦੇ ਹੋ, ਉਸ ਨੂੰ WhatsApp ਦੇ ਉੱਪਰ ਕੋਈ ਵੀ ਚੀਜ਼ ਭੇਜ ਸਕਦੇ ਹੋ। ਸਤਿ ਸ੍ਰੀ ਅਕਾਲ ਜੀ, BAI G PUNJABI ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਤਾਂ ਫਿਰ ਬੜੀ ਹੀ ਇੰਟਰਸਟਿੰਗ ਹੋਣ ਵਾਲੀ ਹੈ ਇਹ ਵੀਡੀਓ ਅਤੇ ਅੱਗੇ ਵਧਣ ਤੋਂ ਪਹਿਲਾਂ ਇੱਕ ਵਾਰੀ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਲਓ। ਇਸ ਦੇ ਨਾਲ ਹੀ ਤੁਹਾਨੂੰ ਕੁਝ ਹੋਰ ਤਰੀਕੇ ਵੀ ਦੱਸਾਂਗਾ ਅਤੇ ਇਹਨਾਂ ਤਰੀਕਿਆਂ ਦੇ ਨਾਲ ਵੀ ਤੁਸੀਂ WhatsApp ਦੇ ਉੱਪਰ ਤੁਸੀਂ ਨੰਬਰ ਸੇਵ ਨਹੀਂ ਕਰਨਾ, ਫਿਰ ਵੀ ਤੁਸੀਂ ਬਿਨਾਂ ਨੰਬਰ ਸੇਵ ਕੀਤਿਆਂ ਕਿਸੇ ਨੂੰ ਵੀ ਮੈਸੇਜ ਕਰ ਸਕਦੇ ਹੋ। ਦੋਸਤੋ, ਹੁੰਦਾ ਕੀ ਹੈ, ਕਈ ਵਾਰ ਸਾਨੂੰ ਅਜਿਹੇ ਲੋਕਾਂ ਨੂੰ ਮੈਸੇਜ ਜਾਂ ਫਿਰ WhatsApp ਦੇ ਉੱਪਰ ਕੋਈ ਹੋਰ ਚੀਜ਼ ਭੇਜਣੀ ਪੈ ਜਾਂਦੀ ਹੈਗੀ ਹੈ, ਜਿਵੇਂ ਡਾਕੂਮੈਂਟ ਹੋਵੇ ਜਾਂ ਕੋਈ ਫੋਟੋ ਹੋਵੇ, ਜਿਨ੍ਹਾਂ ਦਾ ਨੰਬਰ ਅਸੀਂ ਆਪਣੇ ਮੋਬਾਈਲ ਦੇ ਵਿੱਚ ਆਪਣੀ ਫੋਨ ਬੁੱਕ ਦੇ ਵਿੱਚ ਸੇਵ ਕਰਕੇ ਨਹੀਂ ਰੱਖਣਾ ਚਾਹੁੰਦੇ ਅਤੇ ਜੇਕਰ ਅਸੀਂ ਉਹਨਾਂ ਦੇ ਨਾਲ ਚੈਟ ਕਰਨ ਤੋਂ ਪਹਿਲਾਂ ਉਹਨਾਂ ਦਾ ਨੰਬਰ ਸੇਵ ਕਰੀਏ ਤਾਂ ਇਸ ਦੇ ਵਿੱਚ ਸਮਾਂ ਵੀ ਖਰਾਬ ਹੁੰਦਾ ਹੈ। ਤਾਂ ਫਿਰ ਇਹ ਵਾਲਾ ਤਰੀਕਾ ਜਿੱਥੇ ਤੁਹਾਡਾ ਸਮਾਂ ਬਚਾਵੇਗਾ, ਉੱਥੇ ਨਾਲ ਹੀ ਤੁਹਾਡੀ ਫੋਨ ਬੁੱਕ ਨੂੰ ਵੀ ਵਾਧੂ ਭਰਨ ਤੋਂ ਬਚਾਵੇਗਾ। ਤਾਂ ਫਿਰ ਮੋਬਾਈਲ ਤੇ ਚੱਲਦੇ ਹਾਂ ਤੇ WhatsApp ਤੇ ਚੱਲਦੇ ਹਾਂ, ਜਿਸ ਨੂੰ ਮੈਂ ਸਭ ਤੋਂ ਸੁਪਰ ਫਾਸਟ ਤਰੀਕਾ ਕਹਿ ਰਿਹਾ। ਸਭ ਤੋਂ ਪਹਿਲਾਂ ਇਹ ਸਭ ਤੋਂ ਤੇਜ਼ ਤਰੀਕਾ ਹੀ ਆਪਾਂ ਦੇਖਦੇ ਹਾਂ। ਆਪਾਂ WhatsApp ਖੋਲ੍ਹ ਲਿਆ ਹੈਗਾ। WhatsApp ਦੇ ਉੱਪਰ ਤੁਹਾਨੂੰ Ask Meta AI ਔਰ ਸਰਚ ਵਾਲਾ ਇੱਕ ਤੁਹਾਨੂੰ ਆਪਸ਼ਨ ਨਜ਼ਰ ਆ ਰਹੀ ਹੈ। ਆਪਾਂ ਇੱਥੇ ਜਿਸ ਵੀ ਨੰਬਰ ਦੇ ਉੱਪਰ WhatsApp ਕਰਨਾ ਜਾਂ ਆਪਾਂ ਕੋਈ ਡਾਕੂਮੈਂਟ ਭੇਜਣਾ ਹੈਗਾ, ਤਾਂ ਇੱਥੇ ਆਪਾਂ ਉਸ ਦਾ ਨੰਬਰ ਟੈਪ ਕਰਾਂਗੇ। ਪਹਿਲਾਂ ਤਾਂ ਆਪਾਂ ਨੰਬਰ ਟੈਪ ਕਰ ਲਿਆ ਹੈਗਾ, ਟੈਪ ਕਰਕੇ ਆਪਾਂ ਇਸ ਨੂੰ ਸੈਂਡ ਕਰ ਦੇਵਾਂਗੇ। ਹੁਣ ਇੱਥੇ Meta AI ਦੇ ਵਿੱਚ ਇਹ ਨੰਬਰ ਪਹੁੰਚ ਗਿਆ। ਆਪਾਂ ਹੁਣ ਇਸ ਨੰਬਰ ਦੇ ਉੱਪਰ ਕਲਿੱਕ ਕਰ ਲੈਣਾ ਹੈਗਾ। ਜਦੋਂ ਆਪਾਂ ਨੰਬਰ ਦੇ ਉੱਪਰ ਕਲਿੱਕ ਕਰਾਂਗੇ ਤਾਂ ਇਸ ਦੇ ਵਿੱਚ ਆਪਸ਼ਨ ਨਜ਼ਰ ਆ ਰਹੀ ਹੈ ਚੈਟ ਵਿਦ ਵਾਲੀ ਆਪਸ਼ਨ ਨਜ਼ਰ ਆ ਰਹੀ ਹੈ। ਆਪਾਂ ਚੈਟ ਵਿਦ ਦੇ ਉੱਪਰ ਜਿਸ ਤਰ੍ਹਾਂ ਹੀ ਕਲਿੱਕ ਕਰਾਂਗੇ ਤਾਂ ਹੁਣ ਇਹ ਉਸ ਨੰਬਰ ਦਾ WhatsApp ਖੁੱਲ ਜਾਵੇਗਾ ਜਿਸ ਨੂੰ ਆਪਾਂ ਮੈਸੇਜ ਕਰਨਾ ਚਾਹੁੰਦੇ ਹਾਂ। ਆਪਾਂ ਇਹ ਨੰਬਰ ਸੇਵ ਨਹੀਂ ਕੀਤਾ ਅਤੇ ਡਾਇਰੈਕਟ ਆਪਾਂ ਇੱਥੋਂ ਜੋ ਵੀ ਉਸ ਨੂੰ WhatsApp ਕਰਨਾ ਚਾਹੁੰਦੇ ਹਾਂ, ਮੈਸੇਜ ਕਰਨਾ ਚਾਹੁੰਦੇ ਹਾਂ ਜਾਂ ਆਪਾਂ ਕੋਈ ਡਾਕੂਮੈਂਟ ਭੇਜਣਾ ਚਾਹੁੰਦੇ ਹਾਂ, ਤਾਂ ਇੱਥੋਂ ਆਪਾਂ ਉਸ ਨੂੰ ਸਿੱਧੇ ਹੀ ਭੇਜ ਸਕਦੇ ਹਾਂ। ਦੋਸਤੋ, ਹੁਣ ਇੱਕ ਹੋਰ ਤਰੀਕਾ ਹੈਗਾ, ਉਹ ਹੈਗਾ ਟਰੂ ਕਾਲਰ ਦੇ ਦੁਆਰਾ। ਆਪਾਂ ਟਰੂ ਕਾਲਰ ਦੇ ਵਿੱਚ ਚੱਲਦੇ ਹਾਂ। ਟਰੂ ਕਾਲਰ ਦੇ ਵਿੱਚ ਜਾ ਕੇ ਆਪਾਂ ਜਿਸ ਵੀ ਨੰਬਰ ਨੂੰ ਮੈਸੇਜ ਕਰਨਾ ਹੈ ਉਸ ਦਾ ਨੰਬਰ ਆਪਾਂ ਉੱਪਰ ਸਰਚ ਕਰ ਲਵਾਂਗੇ। ਨੰਬਰ ਸਰਚ ਕਰਨ ਤੋਂ ਬਾਅਦ ਟਰੂ ਕਾਲਰ ਇਸ ਨੰਬਰ ਦੀ ਪੂਰੀ ਡਿਟੇਲ ਆਪਾਂ ਨੂੰ ਕੱਢ ਕੇ ਦੇ ਦੇਵੇਗਾ। ਤਾਂ ਹੁਣ ਆਪਾਂ ਸਕਰੋਲ ਕਰਕੇ ਹੇਠਾਂ ਜਾਵਾਂਗੇ ਤਾਂ ਇੱਕ WhatsApp ਦਾ ਇੱਥੇ ਨਿਸ਼ਾਨ ਬਣਿਆ ਹੋਇਆ, ਆਪਾਂ WhatsApp ਦੇ ਉੱਪਰ ਕਲਿੱਕ ਕਰ ਲਵਾਂਗੇ। ਜਿੱਦਾਂ ਹੀ ਆਪਾਂ WhatsApp ਦੇ ਉੱਪਰ ਕਲਿੱਕ ਕਰਦੇ ਹਾਂ ਤਾਂ ਟਰੂ ਕਾਲਰ ਵੀ ਉਸ ਵਿਅਕਤੀ ਦੀ ਚੈਟ ਡਾਇਰੈਕਟ ਖੋਲ ਦੇਵੇਗਾ ਜਿਸ ਨੂੰ ਤੁਸੀਂ ਬਿਨਾਂ ਨੰਬਰ ਸੇਵ ਕੀਤਿਆਂ ਉਸ ਦੇ ਨੰਬਰ ਦੇ ਉੱਪਰ WhatsApp ਕਰਨਾ ਚਾਹ ਰਹੇ ਸੀਗੇ। ਸੋ ਦੋਸਤੋ, ਇਹ ਕੁਝ ਤਰੀਕੇ ਨੇ ਜਿਹਦੇ ਨਾਲ ਤੁਸੀਂ ਬਿਨਾਂ ਨੰਬਰ ਸੇਵ ਕੀਤਿਆਂ ਕਿਸੇ ਨੂੰ ਵੀ WhatsApp ਕਰ ਸਕਦੇ ਹੋ, ਉਸ ਦੇ WhatsApp chat ਦੇ ਉੱਪਰ ਕੁਝ ਵੀ ਭੇਜ ਸਕਦੇ ਹੋ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ ਤੇ ਜੇਕਰ ਤੁਸੀਂ ਹੁਣ ਤੱਕ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਨਹੀਂ ਕੀਤਾ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰੋ ਅਤੇ ਜੇਕਰ ਤੁਸੀਂ BAI G PUNJABI ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ BAI G PUNJABI ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਧੰਨਵਾਦ ਦੋਸਤੋ, ਫਿਰ ਮਿਲਾਂਗੇ।